BillMurray Pittsburgh television station ਲਈ ਮੌਸਮ ਵਿਗਿਆਨੀ ਫਿਲ ਕੌਨਰਜ਼ ਦੀ ਭੂਮਿਕਾ ਨਿਭਾਉਂਦਾ ਹੈ। ਫਿਲ ਹੰਕਾਰੀ, ਸ਼ੱਕੀ ਅਤੇ ਪੂਰੀ ਤਰ੍ਹਾਂ ਨਾਲ ਸੈਲਫ ਸੈਂਟਰਡ ਹੈ। ਉਹ ਪੰਕਸਸ਼ੁਟਾਵਨੀ ਵਿੱਚ ਸਾਲਾਨਾ ਅ GroundhogDay ਸਮਾਗਮ ਨੂੰ ਕਵਰ ਕਰਨਾ ਆਪਣੇ ਤੋਂ ਘੱਟ ਸਮਝਦਾ ਹੈ। ਉਸ ਦੇ ਨਾਲ ਉਸ ਦੀ ਨਵੀਂ ਪ੍ਰੋਡਿਊਸਰ, ਰੀਟਾ ਹੈਨਸਨ, ਅਤੇ ਕੈਮਰਾਮੈਨ, ਲੈਰੀ, ਹਨ। ਫਿਲ ਛੋਟੇ ਕਸਬੇ ਅਤੇ ਇਸ ਦੇ ਅਜੀਬ ਜਸ਼ਨ ਲਈ ਆਪਣੀ ਨਫ਼ਰਤ ਨੂੰ ਲੁਕਾਉਂਦਾ ਨਹੀਂ ਹੈ। ਉਹ ਖੁਸ਼ਹਾਲ, ਬਜ਼ੁਰਗ ਮਿਸਜ਼ ਲੈਂਕੈਸਟਰ ਦੁਆਰਾ ਚਲਾਏ ਜਾਂਦੇ ਇੱਕ ਮਾਮੂਲੀ ਬੈੱਡ ਐਂਡ ਅ ਬ੍ਰੈਕਫਾਸਟ ਵਿੱਚ ਚੈੱਕ ਇਨ ਕਰਦਾ ਹੈ। ਉਹ ਤੁਰੰਤ ਸਟਾਫ ਅਤੇ ਗੁਆਂਢੀਆਂ ਨਾਲ ਕੌਂਡਸੈਂਡਿੰਗ ਵਿਵਹਾਰ ਕਰਦਾ ਹੈ। ਅਗਲੀ ਸਵੇਰ, ਫਰਵਰੀ ਦੋ, ਫਿਲ ਜਾਗਦਾ ਹੈ। ਉਸਦੇ ਕਮਰੇ ਵਿੱਚ ਅ ਕਲੌਕ ਰੇਡੀਓ ਸਵੇਰੇ ਛੇ ਵਜੇ ਚੱਲ ਪੈਂਦਾ ਹੈ। ਜੋ ਗੀਤ ਵੱਜ ਰਿਹਾ ਹੈ ਉਹ ਸਨੀ ਅਤੇ ਸ਼ੇਡ ਦਾ ਆਈ ਗੌਟ you babe ਹੈ। ਫਿਲ ਬਾਹਰ ਜਾਂਦਾ ਹੈ ਅਤੇ ਅ GroundhogDay ਸਮਾਰੋਹ ਤੇ ਰਿਪੋਰਟ ਕਰਦਾ ਹੈ। ਉਹ ਆਪਣੀ ਵਿਅੰਗਾਤਮਕ ਰਿਪੋਰਟ ਦਿੰਦਾ ਹੈ, ਜਦੋਂ PunxsutawneyPhil ਗਰਾਊਂਡਹਾਗ ਆਪਣਾ ਪਰਛਾਵਾਂ ਦੇਖਦਾ ਹੈ। ਇਹ ਛੇ ਹੋਰ ਹਫ਼ਤੇ ਸਰਦੀਆਂ ਦੀ ਭਵਿੱਖਬਾਣੀ ਕਰਦਾ ਹੈ। ਫਿਲ ਸੈਗਮੈਂਟ ਖਤਮ ਹੁੰਦੇ ਹੀ ਕਸਬੇ ਨੂੰ ਛੱਡਣ ਲਈ ਬੇਤਾਬ ਹੈ। ਹਾਲਾਂਕਿ, ਇੱਕ ਅਚਾਨਕ ਵੱਡਾ ਬਲਿਜ਼ਰਡ ਆਉਂਦਾ ਹੈ, ਜੋ ਪੰਕਸਸ਼ੁਟਾਵਨੀ ਤੋਂ ਬਾਹਰ ਜਾਣ ਵਾਲੇ ਸਾਰੇ ਰਸਤੇ ਬੰਦ ਕਰ ਦਿੰਦਾ ਹੈ। ਪੂਰੇ ਕਰੂ ਨੂੰ ਕਸਬੇ ਵਿੱਚ ਇੱਕ ਹੋਰ ਰਾਤ ਬਿਤਾਉਣ ਲਈ ਮਜਬੂਰ ਹੋਣਾ ਪੈਂਦਾ ਹੈ। ਫਿਲ ਦੇਰੀ ਕਾਰਨ ਗੁੱਸੇ ਵਿੱਚ ਹੈ। ਉਹ ਆਪਣੀ ਨਿਰਾਸ਼ਾ ਵਿੱਚ ਘਿਰਿਆ ਹੋਇਆ, ਆਪਣੇ ਬੈੱਡ ਐਂਡ ਅ ਬ੍ਰੈਕਫਾਸਟ ਵੱਲ ਜਾਂਦਾ ਹੈ। ਅਗਲੀ ਸਵੇਰ, ਫਿਲ ਫਿਰ ਜਾਗਦਾ ਹੈ। ਅ ਕਲੌਕ ਰੇਡੀਓ ਸਵੇਰੇ ਛੇ ਵਜੇ ਕਲਿੱਕ ਕਰਦਾ ਹੈ। ਜੋ ਗੀਤ ਵੱਜ ਰਿਹਾ ਹੈ ਉਹ ਸਨੀ ਅਤੇ ਸ਼ੇਡ ਦਾ ਆਈ ਗੌਟ you babe ਹੈ। ਉਸ ਨੂੰ ਪਤਾ ਲੱਗਦਾ ਹੈ ਕਿ ਸਭ ਕੁਝ ਬਿਲਕੁਲ ਉਵੇਂ ਹੀ ਹੈ ਜਿਵੇਂ ਪਿਛਲੀ ਸਵੇਰ ਸੀ। ਉਸ ਨੂੰ ਅਹਿਸਾਸ ਹੁੰਦਾ ਹੈ ਕਿ ਅਜੇ ਵੀ ਫਰਵਰੀ ਦੋ ਹੈ। ਉਹ ਲੈਰੀ ਅਤੇ ਰੀਟਾ ਨਾਲ ਮੁਕਾਬਲਾ ਕਰਦਾ ਹੈ, ਜੋ ਉਸ ਦੇ ਵਿਵਹਾਰ ਤੋਂ ਹੈਰਾਨ ਹਨ। ਉਹਨਾਂ ਨੂੰ ਪਿਛਲੇ ਦਿਨ ਦੇ ਦੁਹਰਾਏ ਜਾਣ ਦੀ ਕੋਈ ਯਾਦ ਨਹੀਂ ਹੈ। ਫਿਲ ਆਪਣੀ ਸਥਿਤੀ ਦਾ ਫਾਇਦਾ ਉਠਾਉਣ ਦਾ ਫੈਸਲਾ ਕਰਦਾ ਹੈ। ਉਸ ਨੂੰ ਅਹਿਸਾਸ ਹੁੰਦਾ ਹੈ ਕਿ ਉਸ ਦੇ ਕੰਮਾਂ ਲਈ ਕੋਈ ਨਤੀਜਾ ਨਹੀਂ ਹੈ। ਉਹ ਦੁਹਰਾਉਣ ਵਾਲੇ ਦਿਨ ਨੂੰ ਸੈਲਫ ਗ੍ਰੈਟੀਫਿਕੇਸ਼ਨ ਅਤੇ ਹੈਡਨਿਜ਼ਮ ਲਈ ਵਰਤਦਾ ਹੈ। ਉਹ ਬਹੁਤ ਜ਼ਿਆਦਾ ਮਾਤਰਾ ਵਿੱਚ ਮਿਠਾਈਆਂ ਅਤੇ ਜੰਕ ਫੂਡ ਖਾਣਾ ਸ਼ੁਰੂ ਕਰ ਦਿੰਦਾ ਹੈ। ਉਹ ਹੈਂਗਓਵਰ ਜਾਂ ਹੈਲਥ ਐਫੈਕਟਸ ਦੇ ਡਰ ਤੋਂ ਬਿਨਾਂ ਬਹੁਤ ਜ਼ਿਆਦਾ ਸਿਗਰਟ ਪੀਂਦਾ ਅਤੇ ਸ਼ਰਾਬ ਪੀਂਦਾ ਹੈ। ਉਹ ਖਤਰਨਾਕ ਤਰੀਕੇ ਨਾਲ ਗੱਡੀ ਚਲਾਉਂਦਾ ਹੈ ਅਤੇ ਪੁਲਿਸ ਦੁਆਰਾ ਰੋਕਿਆ ਜਾਂਦਾ ਹੈ। ਉਹ ਦਿਨ ਦੀਆਂ ਘਟਨਾਵਾਂ ਦੇ ਆਪਣੇ ਗਿਆਨ ਨੂੰ ਛੋਟੇ ਲਾਭਾਂ ਲਈ ਲੋਕਾਂ ਨੂੰ ਮੈਨੀਪਿਊਲੇਟ ਕਰਨ ਲਈ ਵਰਤਦਾ ਹੈ। ਉਹ ਇੱਕ ਅਨੋਇੰਗ ਵਿਅਕਤੀ ਦੇ ਚਿਹਰੇ ਤੇ ਬਿਨਾਂ ਕਿਸੇ ਨਤੀਜੇ ਦੇ ਮੁੱਕਾ ਮਾਰਦਾ ਹੈ। ਉਸ ਦਾ ਮੁੱਖ ਧਿਆਨ ਆਪਣੀ ਪ੍ਰੋਡਿਊਸਰ, ਰੀਟਾ, ਨੂੰ ਸੈਡਿਊਸ ਕਰਨਾ ਬਣ ਜਾਂਦਾ ਹੈ। ਉਹ ਉਸ ਦੇ ਬਾਰੇ ਸਭ ਕੁਝ ਸਿੱਖਣ ਦੀ ਕੋਸ਼ਿਸ਼ ਵਿੱਚ ਕਈ ਦਿਨ ਬਿਤਾਉਂਦਾ ਹੈ।
ਉਹ ਉਸ ਨੂੰ ਸਵਾਲ ਪੁੱਛਦਾ ਹੈ, ਉਸ ਦੇ ਜਵਾਬ ਯਾਦ ਕਰਦਾ ਹੈ ਅਤੇ ਉਸ ਦੇ ਫੇਵਰਟਸ ਸਿੱਖਦਾ ਹੈ। ਫਿਰ ਉਹ ਇਸ ਗਿਆਨ ਦੀ ਵਰਤੋਂ ਕਰਕੇ ਉਸ ਦੇ ਆਈਡੀਅਲ ਡੇਟ ਨੂੰ ਪੂਰੀ ਤਰ੍ਹਾਂ ਨਾਲ ਮਿੜ ਕਰਦਾ ਹੈ। ਉਹ ਇੱਕ ਲੂਪ ਵਿੱਚ ਉਸ ਨੂੰ ਆਪਣੇ ਕਮਰੇ ਵਿੱਚ ਵਾਪਸ ਲਿਆਉਣ ਵਿੱਚ ਸਫਲ ਹੋ ਜਾਂਦਾ ਹੈ। ਹਾਲਾਂਕਿ, ਉਸ ਦੀ ਮੈਨੀਪਿਊਲੇਟਿਵ ਰਣਨੀਤੀ ਅਸਫਲ ਹੋ ਜਾਂਦੀ ਹੈ ਜਦੋਂ ਉਹ ਆਪਣਾ ਅਪਰੀਟਨੈਚੁਰਲ ਗਿਆਨ ਪ੍ਰਗਟ ਕਰਦਾ ਹੈ। ਰੀਟਾ ਉਸ ਦੀ ਸੰਪੂਰਨ ਨਕਲ ਤੋਂ ਅਸਹਿਜ ਹੋ ਜਾਂਦੀ ਹੈ ਅਤੇ ਉਸ ਦੇ ਐਡਵਾਂਸਸ ਨੂੰ ਰੱਦ ਕਰ ਦਿੰਦੀ ਹੈ। ਇਹ ਰੱਦ ਕਰਨਾ ਫਿਲ ਲਈ ਇੱਕ ਵੱਡਾ ਮੋੜ ਹੈ। ਉਸ ਨੂੰ ਹੁਣ ਆਪਣੇ ਜਾਲ ਵਿੱਚ ਫਸੇ ਹੋਣ ਦੀ ਅਸਲ ਦਹਿਸ਼ਤ ਅਤੇ ਅਲੱਗ ਥਲੱਗਤਾ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹ ਡੂੰਘਾ ਡਿਪਰੈਸਡ ਅਤੇ ਡੈਸਪਰੇਟ ਹੋ ਜਾਂਦਾ ਹੈ। ਨਾਇਲਿਸਟਿਕ ਨਿਰਾਸ਼ਾ ਦੇ ਦੌਰੇ ਵਿੱਚ, ਫਿਲ ਆਤਮ ਹੱਤਿਆ ਕਰਕੇ ਲੂਪ ਨੂੰ ਤੋੜਨ ਦੀ ਕੋਸ਼ਿਸ਼ ਕਰਨਾ ਸ਼ੁਰੂ ਕਰ ਦਿੰਦਾ ਹੈ। ਉਹ ਬਹੁਤ ਸਾਰੇ ਵੱਖੋ ਵੱਖਰੇ, ਤੇਜ਼ੀ ਨਾਲ ਹੋਰ ਅਜੀਬ ਤਰੀਕੇ ਅਜ਼ਮਾਉਂਦਾ ਹੈ। ਉਹ ਆਪਣੇ ਆਪ ਨੂੰ ਇੱਕ ਟਰੱਕ ਦੇ ਸਾਹਮਣੇ ਸੁੱਟ ਦਿੰਦਾ ਹੈ। ਉਹ ਆਪਣੇ ਆਪ ਨੂੰ ਬਾਥਟਬ ਵਿੱਚ ਬਿਜਲੀ ਦਾ ਝਟਕਾ ਦਿੰਦਾ ਹੈ। ਉਹ ਇੱਕ ਉੱਚੀ ਬਿਲਡਿੰਗ ਤੋਂ ਛਾਲ ਮਾਰਦਾ ਹੈ। ਉਹ PunxsutawneyPhil ਨਾਮਕ ਗਰਾਊਂਡਹਾਗ ਨੂੰ ਵੀ ਚੁਰਾ ਲੈਂਦਾ ਹੈ ਅਤੇ ਜਾਨਵਰ ਦੇ ਨਾਲ ਇੱਕ ਚੱਟਾਨ ਤੋਂ ਗੱਡੀ ਚਲਾਉਂਦਾ ਹੈ। ਕੋਈ ਫਰਕ ਨਹੀਂ ਪੈਂਦਾ ਕਿ ਉਹ ਕੀ ਕਰਦਾ ਹੈ, ਉਹ ਹਮੇਸ਼ਾ ਅਗਲੀ ਸਵੇਰ ਤੁਰੰਤ ਜਾਗ ਜਾਂਦਾ ਹੈ। ਅ ਕਲੌਕ ਰੇਡੀਓ ਸਵੇਰੇ ਛੇ ਵਜੇ ਕਲਿੱਕ ਕਰਦਾ ਹੈ। ਜੋ ਗੀਤ ਵੱਜ ਰਿਹਾ ਹੈ ਉਹ ਸਨੀ ਅਤੇ ਸ਼ੇਡ ਦਾ ਆਈ ਗੌਟ you babe ਹੈ। ਉਸ ਨੂੰ ਅਹਿਸਾਸ ਹੁੰਦਾ ਹੈ ਕਿ ਮੌਤ ਕੋਈ ਬਚਣ ਦਾ ਰਾਹ ਨਹੀਂ ਦਿੰਦੀ, ਕਿਉਂਕਿ ਉਸ ਦਾ ਅਸਤਿਤਵ ਸਿਰਫ ਰੀਸੈਟ ਹੋ ਜਾਂਦਾ ਹੈ। ਉਹ ਅਤੇ ਨਿਰਾਸ਼ਾ ਦੀ ਸਥਿਤੀ ਵਿੱਚ ਵਾਪਸ ਆ ਜਾਂਦਾ ਹੈ। ਇੱਕ ਸ਼ਾਮ, ਫਿਲ ਆਪਣੀ ਪ੍ਰੈਡੀਕਮੈਂਟ ਬਾਰੇ ਰੀਟਾ ਨੂੰ ਦੱਸਣ ਦਾ ਫੈਸਲਾ ਕਰਦਾ ਹੈ। ਉਹ ਉਸ ਨੂੰ ਦੱਸਦਾ ਹੈ ਕਿ ਉਹ ਉਹੀ ਦਿਨ ਬਾਰ-ਬਾਰ ਜੀ ਰਿਹਾ ਹੈ। ਉਹ ਆਸ-ਪਾਸ ਦੀਆਂ ਛੋਟੀਆਂ, ਅਬਸਕਿਉਰ ਘਟਨਾਵਾਂ ਦੀ ਭਵਿੱਖਬਾਣੀ ਕਰਕੇ ਆਪਣਾ ਦਾਅਵਾ ਸਾਬਤ ਕਰਦਾ ਹੈ। ਉਹ ਵੇਟਰਸ ਦੇ ਸਹੀ ਆਰਡਰ ਅਤੇ ਜੂਕ ਬਾਕਸ ਤੇ ਇੱਕ ਗੀਤ ਦੀ ਅਗਲੀ ਲਾਈਨ ਨੂੰ ਜਾਣਦਾ ਹੈ। ਰੀਟਾ ਸ਼ੁਰੂ ਵਿੱਚ ਸਕੈਪਟੀਕਲ ਹੈ, ਪਰ ਉਸ ਦੀਆਂ ਭਵਿੱਖਬਾਣੀਆਂ ਦੀ ਅਟਲ ਸ਼ੁੱਧਤਾ ਤੋਂ ਕੁਝ ਹੱਦ ਤੱਕ ਯਕੀਨ ਹੋ ਜਾਂਦਾ ਹੈ। ਉਹ ਉਸ ਦੇ ਨਾਲ ਰਾਤ ਬਿਤਾਉਣ ਲਈ ਸਹਿਮਤ ਹੁੰਦੀ ਹੈ, ਪਰ ਸਿਰਫ ਪਲੇਟੋਨਿਕਲੀ। ਉਹ ਸਾਰੀ ਰਾਤ ਡਾਈਨਰ ਵਿੱਚ ਗੱਲਾਂ ਕਰਦੇ ਹੋਏ ਜਾਗਦੇ ਰਹਿੰਦੇ ਹਨ। ਫਿਲ ਆਪਣੀਆਂ ਵੱਖ-ਵੱਖ ਆਤਮ ਹੱਤਿਆ ਕੋਸ਼ਿਸ਼ਾਂ ਦੀਆਂ ਕਹਾਣੀਆਂ ਸਾਂਝੀਆਂ ਕਰਦਾ ਹੈ। ਰੀਟਾ ਇੱਕ ਕੁਰਸੀ ਤੇ ਸੌਂ ਜਾਂਦੀ ਹੈ। ਫਿਲ ਸਵੇਰੇ ਛੇ ਵਜੇ ਰੇਡੀਓ ਦੀ ਆਵਾਜ਼ ਨਾਲ ਜਾਗਦਾ ਹੈ, ਇਕੱਲਾ। ਰੀਟਾ ਨੂੰ ਉਹਨਾਂ ਦੀ ਡੂੰਘੀ ਗੱਲਬਾਤ ਦੀ ਕੋਈ ਯਾਦ ਨਹੀਂ ਹੈ। ਫਿਲ ਲੂਪ ਦੇ ਇੱਕ ਨਵੇਂ, ਕੰਸਟਰਕਟਿਵ ਪੜਾਅ ਵਿੱਚ ਦਾਖਲ ਹੁੰਦਾ ਹੈ। ਉਹ ਹੈਡਨਿਜ਼ਮ ਅਤੇ ਨਿਰਾਸ਼ਾ ਤੋਂ ਸੈਲਫ ਇੰਪਰੂਵਮੈਂਟ ਦੀ ਇੱਕ ਹੌਲੀ, ਵਿਧੀਗਤ ਪ੍ਰਕਿਰਿਆ ਵੱਲ ਬਦਲਦਾ ਹੈ। ਉਸ ਨੂੰ ਅਹਿਸਾਸ ਹੁੰਦਾ ਹੈ ਕਿ ਉਸ ਦੇ ਕੋਲ ਨਵੇਂ ਸਕਿੱਲਜ਼ ਸਿੱਖਣ ਅਤੇ ਸੰਪੂਰਨ ਕਰਨ ਲਈ ਅਸੀਮਤ ਸਮਾਂ ਹੈ। ਉਹ ਮਾਸਟਰਲੀ ਤਰੀਕੇ ਨਾਲ ਪਿਆਨੋ ਵਜਾਉਣਾ ਸਿੱਖਦਾ ਹੈ। ਉਹ ਫ੍ਰੈਂਚ ਜ਼ੁਬਾਨ ਨੂੰ ਫਲੂਐਂਸੀ ਨਾਲ ਬੋਲਣਾ ਸਿੱਖਦਾ ਹੈ। ਉਹ ਇੱਕ ਐਕਸਪਰਟ ਆਈਸ ਸਕਲਪਟਰ ਬਣ ਜਾਂਦਾ ਹੈ ਅਤੇ ਬਹੁਤ ਪੜ੍ਹਦਾ ਹੈ।
ਉਹ ਦਿਨ ਦੇ ਆਪਣੇ ਗਿਆਨ ਦੀ ਵਰਤੋਂ ਦੂਜਿਆਂ ਦੀ ਮਦਦ ਕਰਨ ਲਈ ਕਰਨਾ ਸ਼ੁਰੂ ਕਰ ਦਿੰਦਾ ਹੈ। ਉਹ ਇੱਕ ਛੋਟੇ ਬੱਚੇ ਨੂੰ ਰੁੱਖ ਤੋਂ ਡਿੱਗਣ ਤੋਂ ਬਚਾਉਂਦਾ ਹੈ। ਉਹ ਬਜ਼ੁਰਗ ਔਰਤਾਂ ਦੇ ਇੱਕ ਸਮੂਹ ਲਈ ਇੱਕ ਫਲੈਟ ਟਾਇਰ ਬਦਲਦਾ ਹੈ। ਉਹ ਇੱਕ ਆਦਮੀ ਦੀ ਉਸਦੀ ਲੜਖੜਾਉਂਦੀ ਸਪੀਚ ਨੂੰ ਠੀਕ ਕਰਨ ਤੋਂ ਬਾਅਦ ਉਸਦੀ ਮੰਗੇਤਰ ਨੂੰ ਪ੍ਰਪੋਜ਼ ਕਰਨ ਵਿੱਚ ਮਦਦ ਕਰਦਾ ਹੈ। ਉਹ ਦੂਜਿਆਂ ਲਈ ਦਿਨ ਨੂੰ ਬਿਹਤਰ ਬਣਾਉਣ ਦੀ ਖਾਤਰ ਨਿਰੋਲ ਤੌਰ ਤੇ ਚੰਗੇ ਕੰਮ ਕਰਨੇ ਸ਼ੁਰੂ ਕਰ ਦਿੰਦਾ ਹੈ। ਉਹ ਇੱਕ ਬਜ਼ੁਰਗ ਹੋਮਲੈਸ ਆਦਮੀ ਨੂੰ ਭੋਜਨ ਦੇ ਕੇ ਉਸ ਦੀ ਜਾਨ ਬਾਰ-ਬਾਰ ਬਚਾਉਂਦਾ ਹੈ। ਉਸਦੇ ਵਧੀਆ ਯਤਨਾਂ ਦੇ ਬਾਵਜੂਦ, ਉਹ ਆਦਮੀ ਹਮੇਸ਼ਾ ਦਿਨ ਵਿੱਚ ਬਾਅਦ ਵਿੱਚ ਮਰ ਜਾਂਦਾ ਹੈ, ਇੱਕ ਜਾਪਦੀ ਅਨਚੇਂਜੇਬਲ ਇਵੈਂਟ। ਇਹ ਫਿਲ ਨੂੰ ਸਿਖਾਉਂਦਾ ਹੈ ਕਿ ਕੁਝ ਚੀਜ਼ਾਂ ਸੱਚਮੁੱਚ ਉਸਦੇ ਕੰਟਰੋਲ ਤੋਂ ਬਾਹਰ ਹਨ। ਮੌਤ ਦੀ ਪਛਾਣ ਉਸਦੇ ਕੈਰੈਕਟਰ ਵਿੱਚ ਇੱਕ ਨਵੀਂ ਡੂੰਘਾਈ ਲਿਆਉਂਦੀ ਹੈ। ਫਿਲ ਦਾ ਰਵੱਈਆ ਪੂਰੀ ਤਰ੍ਹਾਂ ਬਦਲ ਜਾਂਦਾ ਹੈ। ਉਸਦੀ ਸ਼ੱਕੀ ਸੋਚ ਦੀ ਥਾਂ ਅਸਲ ਐਮਪਥੀ ਅਤੇ ਕੰਪੈਸ਼ਨ ਲੈ ਲੈਂਦੀ ਹੈ। ਉਹ ਪੰਕਸਟਾਵਨੀ ਕਸਬੇ ਵਿੱਚ ਇੱਕ ਪਿਆਰੀ ਸ਼ਖਸੀਅਤ ਬਣ ਜਾਂਦਾ ਹੈ। ਉਹ ਮਿਸਜ਼ ਲੈਂਕੈਸਟਰ ਨਾਲ ਦਿਆਲੂ ਹੈ ਅਤੇ ਲੋਕਲਜ਼ ਨਾਲ ਫਰੈਂਡਲੀ ਹੈ। ਉਹ ਕਸਬੇ ਦੇ ਫੈਸਟੀਵਲ ਦੀ ਵਰਤੋਂ ਆਪਣੇ ਰਿਫਾਈਨਡ ਸਕਿੱਲਜ਼ ਨੂੰ ਦਿਖਾਉਣ ਲਈ ਕਰਦਾ ਹੈ। ਉਹ ਇੱਕ ਜੈਜ਼ ਕੰਬੋ ਵਿੱਚ ਪਿਆਨੋ ਵਜਾਉਂਦਾ ਹੈ, ਸ਼ਾਨਦਾਰ ਤਰੀਕੇ ਨਾਲ ਇੰਪਰੋਵਾਈਜ਼ਿੰਗ ਕਰਦਾ ਹੈ। ਉਹ ਰੀਟਾ ਦੇ ਚਿਹਰੇ ਦੀ ਇੱਕ ਮੈਗਨੀਫਿਸੈਂਟ ਆਈਸ ਸਕਲਪਚਰ ਤਿਆਰ ਕਰਦਾ ਹੈ। ਉਹ ਇੱਕ ਡਿਨਰ ਪਾਰਟੀ ਵਿੱਚ ਇੱਕ ਔਰਤ ਨੂੰ ਚੌਂਕਣ ਤੋਂ ਬਚਾਉਂਦਾ ਹੈ। ਉਹ ਅ GroundhogDay ਤੇ ਇੱਕ ਦਿਲੋਂ ਸਪੌਂਟੇਨੀਅਸ ਅਤੇ ਨਾਨ ਸਰਕੈਸਟਿਕ ਰਿਪੋਰਟ ਦਿੰਦਾ ਹੈ। ਇਹ ਨਵਾਂ ਸੈਲਫਲੈਸ ਫਿਲ ਬਿਨਾਂ ਮੈਨੀਪੂਲੇਸ਼ਨ ਦੇ ਆਖਰੀ ਵਾਰ ਰੀਟਾ ਨੂੰ ਵੂ ਕਰਨ ਦੀ ਕੋਸ਼ਿਸ਼ ਕਰਦਾ ਹੈ। ਉਹ ਬਸ ਉਸ ਨਾਲ ਗੱਲ ਕਰਦਾ ਹੈ, ਆਪਣੀ ਅਸਲ ਐਡਮਿਰੇਸ਼ਨ ਅਤੇ ਨਵੇਂ ਲੱਭੇ ਹੋਏ ਰਿਸਪੈਕਟ ਦਾ ਪ੍ਰਗਟਾਵਾ ਕਰਦਾ ਹੈ। ਰੀਟਾ ਆਖਰਕਾਰ ਉਸਦੇ ਕੈਰੈਕਟਰ ਤੋਂ ਅਸਲ ਵਿੱਚ ਪ੍ਰਭਾਵਿਤ ਹੋ ਜਾਂਦੀ ਹੈ। ਉਹ ਉਸ ਸ਼ਾਮ ਸਾਲਾਨਾ GroundhogDay ਡਾਂਸ ਆਕਸ਼ਨ ਵਿੱਚ ਹਿੱਸਾ ਲੈਂਦਾ ਹੈ। ਉਹ ਇਸ ਸਮਾਗਮ ਵਿੱਚ ਸਭ ਤੋਂ ਪ੍ਰਸਿੱਧ ਆਦਮੀ ਹੈ, ਹਰ ਕਿਸੇ ਨਾਲ ਡਾਂਸਿੰਗ ਕਰਦਾ ਹੈ। ਉਹ ਅਤੇ ਰੀਟਾ ਇਕੱਠੇ ਡਾਂਸ ਕਰਦੇ ਹਨ ਜਦੋਂ ਉਹ ਉਸ ਨੂੰ ਬੈਚਲਰ ਆਕਸ਼ਨ ਵਿੱਚ ਜਿੱਤ ਲੈਂਦੀ ਹੈ। ਉਹ ਇੱਕ ਪੈਸ਼ਨੇਟ ਕਿਸ ਸਾਂਝਾ ਕਰਦੇ ਹਨ। ਉਹ ਬੈੱਡ ਐਂਡ ਅ ਬ੍ਰੈਕਫਾਸਟ ਤੇ ਫਿਲ ਦੇ ਕਮਰੇ ਵਿੱਚ ਵਾਪਸ ਜਾਂਦੇ ਹਨ। ਫਿਲ ਰੀਟਾ ਨੂੰ ਉਸਦੇ ਨਾਲ ਰਹਿਣ ਲਈ ਕਹਿੰਦਾ ਹੈ ਅਤੇ ਉਹ ਸਹਿਮਤ ਹੁੰਦੀ ਹੈ। ਉਹ ਇਕੱਠੇ ਸੌਂ ਜਾਂਦੇ ਹਨ। ਅਗਲੀ ਸਵੇਰ ਫਿਲ ਜਾਗਦਾ ਹੈ। ਉਹ ਘਬਰਾ ਜਾਂਦਾ ਹੈ ਅਤੇ ਤੁਰੰਤ ਕਲੌਕ ਰੇਡੀਓ ਵੱਲ ਹੱਥ ਵਧਾਉਂਦਾ ਹੈ। ਪਰ ਰੇਡੀਓ ਚੁੱਪ ਰਹਿੰਦਾ ਹੈ, ਆਈ ਗੌਟ you babe ਗੀਤ ਨਹੀਂ ਵੱਜਦਾ। ਫਿਲ ਦੇਖਦਾ ਹੈ ਅਤੇ ਰੀਟਾ ਨੂੰ ਆਪਣੇ ਨਾਲ ਸ਼ਾਂਤੀ ਨਾਲ ਸੁੱਤੀ ਦੇਖਦਾ ਹੈ।
ਉਸ ਨੂੰ ਅਹਿਸਾਸ ਹੁੰਦਾ ਹੈ ਕਿ ਲੂਪ ਆਖਰਕਾਰ ਟੁੱਟ ਗਿਆ ਹੈ। ਤਾਰੀਖ ਫਰਵਰੀ ਤਿੰਨ ਹੈ। ਫਿਲ ਨੇ ਆਪਣੀ ਆਜ਼ਾਦੀ ਭੱਜਣ ਰਾਹੀਂ ਨਹੀਂ, ਸਗੋਂ ਸੈਲਫ ਅ ਟਰਾਂਸਫਰਮੇਸ਼ਨ ਅਤੇ ਸੱਚੇ ਸੈਲਫਲੈਸ ਲਵ ਰਾਹੀਂ ਕਮਾਈ ਹੈ। ਉਹ ਅਤੇ ਡੀਟ ਤਾਜ਼ੀ ਬਰਫ਼ ਵਿੱਚ ਬਾਹਰ ਨਿਕਲਦੇ ਹਨ। ਫਿਲ ਡੀਟ ਨੂੰ ਦੱਸਦਾ ਹੈ ਕਿ ਉਹ ਪੰਕਸਸ਼ੁਟਾਵਨੀ ਵਿੱਚ ਰਹਿਣ ਜਾ ਰਹੇ ਹਨ। ਉਹ ਕਹਿੰਦਾ ਹੈ, "ਅਸੀਂ ਕਿਰਾਏ ਤੇ ਲਵਾਂਗੇ, ਉਹ ਹਮੇਸ਼ਾ ਲੋਕਾਂ ਦੀ ਭਾਲ ਵਿੱਚ ਰਹਿੰਦੇ ਹਨ।" ਉਹ ਹੁਣ ਫਸਿਆ ਨਹੀਂ ਹੈ, ਪਰ ਉਸਨੇ ਸਧਾਰਨ ਜ਼ਿੰਦਗੀ ਨੂੰ ਅਪਣਾਉਣ ਦੀ ਚੋਣ ਕੀਤੀ ਹੈ ਜਿਸ ਨੂੰ ਉਸਨੇ ਇੱਕ ਵਾਰ ਨਫ਼ਰਤ ਕੀਤੀ ਸੀ। ਫਿਲਮ ਫਿਲ ਅਤੇ ਡੀਟ ਦੇ ਇਕੱਠੇ ਦੂਰ ਚਲੇ ਜਾਣ ਨਾਲ ਖਤਮ ਹੁੰਦੀ ਹੈ, ਜੋ ਆਪਣੀ ਬਾਕੀ ਦੀ ਜ਼ਿੰਦਗੀ ਦਾ ਸਾਹਮਣਾ ਕਰਨ ਲਈ ਤਿਆਰ ਹਨ। ਟਾਈਮ ਨੂੰ ਖਤਮ ਨਾ ਹੋਣ ਦਿਓ। ਹੋਰ ਮੂਵੀ ਰੀਕੈਪਸ ਲਈ PunjabiRepo ਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ।